Welcome to back ਅੱਜ ਦਾ ਸਾਡਾ ਨਿਊ ਬਲੌਗ। ਅਸੀਂ ਮਾਮਾ ਧੀਆਂ ਲੱਗੀਆਂ ਤਿਆਰ ਹੁਣ, ਮੈਂ ਤਿਆਰ ਹੋ ਰਹੀ ਹਾਂ ਤੇ ਜੋਤਾ ਮੇਰਾ ਤਿਆਰ ਹੋ ਰਿਹਾ ਤੇ ਅਸੀਂ ਜਾਣਾ ਸੀਗਾ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਅੱਜ ਮੱਥਾ ਟੇਕਣ।
ਮੇਰੇ ਮਨ ਆਨੰਦ ਭਇਆ, ਮੇਰੇ ਮਨ ਆਨੰਦ ਭਇਆ, ਜੀਉ ਵੱਜੀ ਵਧਾਈ, ਘਰ ਲਾਲ ਆਏ। ਵਾਸਤੇ ਉਸ ਅੱਲਾ ਦੀ ਘਰ ਦੇ ਵਿੱਚ ਅਰਜ਼ੋਈ ਕਰੋ ਤਾਂ ਕਿ ਮੇਰੇ ਜਿਤਨੇ ਵੀ ਸੰਕਟ ਹਨ ਉਹ ਕੱਟੇ ਜਾਣ।
ਦੁਰਗ ਗਵਾਲੀਅਰ।
ਪ੍ਰਸੰਨ ਹੋ ਜਾਣ, ਪ੍ਰਸੰਨ ਹੋ ਕੇ ਚੱਲ ਕੇ ਇੱਥੇ ਪਹੁੰਚਣ। ਉਸੇ ਤਰ੍ਹਾਂ ਦਾ ਹੀ ਕਾਰਜ ਕਰਨਾ ਹੈ, ਉਹਦੇ ਵਿੱਚ ਕੋਈ ਵੀ ਊਣਤਾਈ ਨਹੀਂ ਹੋਣੀ ਚਾਹੀਦੀ।
ਜੋਤਾ ਚਲੋ ਇਧਰ ਪਾਸੇ ਆ, ਮੇਰੀ ਉਂਗਲੀ ਫੜੋ, ਫੜੋ ਉਂਗਲੀ,
ਬਾਤ ਸਾਤ ਵਾਵਾ ਰੁੱਤ ਰੁਪਾਇ ਨਾ ਆਵਾ।
ਆ ਜਾ ਧਿਆਨ ਨਾਲ।
ਪੁੱਤਰ ਤੋਹਫੇ ਦੇ ਜਿਹੜੇ ਗਿਫਟ ਨੇ ਉਹ ਭੇਜੋ ਤੇ ਨਾਲ ਉਹਨਾਂ ਨੂੰ।
ਖਿਡੌਣਿਆਂ ਦੀਆਂ ਦੁਕਾਨਾਂ ਬਹੁਤ ਨੇ ਪੁੱਤ ਇੱਥੇ। ਐਡਾ ਖਿਡੌਣਾ ਚੱਕੀ ਵੀ ਜੱਡਾ ਕੁ ਚੱਕ ਕੇ ਆਪਾਂ ਬੱਸ ਚੜ੍ਹ ਜਾਈਏ ਸੌਖੀਆਂ ਜੀਆਂ। ਉਹਦੇ ਸਾਹਮਣੇ ਢੋਲ ਟੰਗ- ਟੰਗੇ ਤੋਂ ਢੋਲ ਮੰਗਦਾ ਸੀ ਉਦਣ। ਆ ਜਾ ਫਿਰ ਇੱਧਰ ਹੀ ਸਾਈਡ ਆ ਜਾ।
ਮੈਂ ਆਪਣੇ ਪਸੰਦ ਦੀ ਚੀਜ਼ਾਂ ਲਓ।
ਮੈਂ ਇੱਕ ਚੀਜ਼ ਲੈ ਕੇ ਦੇਣੀ ਆ।
ਉਹਦੇ ਉਹਦੇ
ਚੱਲ ਚੱਲ ਦੇਖ ਦੇਖ, ਢੋਲ ਦਿਖਾ ਦੋ ਪੁੱਤ, ਇਹਨੇ ਢੋਲ ਲੈਣਾ।
ਉਹ ਚੀਜ਼ ਵੀ ਲੈਣੀ ਹੈ।
ਦੇਖ ਪਹਿਲਾਂ ਫੜ ਢੋਲ ਫੜ ਕੇ ਦੇਖ।
ਵਜਾ ਕੇ ਦੇਖ।
ਇਹ ਦੱਸ ਪੁੱਤ ਕਿਵੇਂ ਵਜਾਉਣਾ, ਇਹਨੇ ਪਹਿਲੀ ਵਾਰ ਢੋਲ ਖਰੀਦੇ ਆ।
ਮੈਂ ਡੰਡਾ ਦੇ।
ਮੈਂ ਯਾਦਵਿੰਦਰ ਹੁਣਾਂ ਨੂੰ ਇੱਥੋਂ ਬੜੇ ਖਿਡੌਣੇ ਲੈ ਲੈ ਕੇ ਦਿੱਤੇ ਨੇ। ਹਾਂ ਫਿਰ ਕਦੇ ਆਪਦੇ ਸਾਧਨ ਤੇ ਆਵੇ ਨਾ ਫਿਰ ਖਰੀਦੇ ਇੱਕਣ। ਹਾਂ ਬੱਸ ਬੁੱਸ ਚ ਲਿਜਾਣੇ ਔਖੇ ਆ। ਉਹ ਦੇਖੋ, ਉਹ ਦੇਖੋ, ਉਹ ਤੇ ਦੇਖ ਵੀਰ ਜੀ ਕਿ ਨਹੀਂ ਦੇਖ।
ਉਹ ਮੈਂ ਨਾ ਉਹ ਵੀ ਲੈਣੀ।
ਠੀਕ ਆ ਫੜ ਲਓ ਉਹ ਤੇ ਲਿਫਾਫੇ ਚ ਪਾਤਾ ਸੀ, ਬੱਸ 'ਚ ਜਾਣਾ, ਲੁਧਿਆਣੇ ਜਾਣਾ ਸੀ।
ਉਹ ਦੂਜੀ ਲੈਣੀ।
ਹੋਰ ਕੁਛ ਲੈ ਲਈ।
ਆ ਕਿਆ ਰੱਬੋ।
ਕੈਰਾਂ ਬੋਟ ਦਾ ਉਹ ਮਾਸੜ ਦੀ ਦੁਕਾਨ ਤੇ ਪਏ ਨੇ, ਐਡਾ ਜ਼ਰੂਰੀ ਬੱਸ 'ਚ ਖੱਜਲ ਹੋਣਾ ਪੁੱਤ। ਫਿਰ ਕਦੇ ਕਾਕੇ ਨੂੰ ਨਾਲ ਲੈ ਕੇ ਆਵਾਂਗੇ, ਅੱਧੇ ਤੋਂ ਜ਼ਿਆਦਾ ਸਮਾਨ ਆਪਾਂ ਕਾਕੇ ਨੂੰ ਚੁੱਕਵਾਵਾਂਗੇ। ਅਸੀਂ ਬੱਸ ਦਾ ਕਰ ਰਹੇ ਹਾਂ ਹੁਣ ਵੇਟ, ਅਸੀਂ ਜਾ ਰਹੇ ਹਾਂ ਵਾਪਸੀ ਲੁਧਿਆਣੇ। ਜੋਤ ਆ ਜਾ।
ਆਪਾਂ ਘਰੇ ਆ ਚੁੱਕੇ ਆ ਤੇ ਆ ਕੇ ਜੋਤੀ ਨੂੰ ਬਣਾ ਕੇ ਦੇਤੀ ਆ ਮੈਂ ਸ਼ੀਸ਼ੀ। ਜੋਤਾ ਮੇਰਾ ਪੀ ਰਿਹਾ ਸ਼ੀਸ਼ੀ। ਹੂੰ ਤੇਰੇ ਕੋਲੇ ਨੂੰ ਹਾਂ, ਅੱਛਾ ਕੋਲੇ ਆ ਕਿਤੇ ਕੰਮ ਆ। ਮੇਰਾ ਜੋਤਾ ਲੈ ਕੇ ਆਇਆ ਢੋਲ। ਹੈਲੋ। ਹੂੰ ਹੂੰ ਕੋਈ ਨਹੀਂ, ਕੱਟ ਦੂੰਗੀ ਮੈਂ। ਹਾਂਜੀ ਪੁੱਤੂ, ਕੋਈ ਨਹੀਂ ਪੁੱਤੂ, ਕੋਈ ਗੱਲ ਮੈਂ ਕਰਦਾ ਨਹੀਂ ਆ। ਤੇ ਜੋਤਾ ਮੇਰਾ ਢੋਲ ਲੈ ਕੇ ਆਇਆ। ਬਹੁਤ ਚਿਰ ਦੀ ਢੋਲ ਮੰਗਦੀ ਸੀ, ਇਹਨੂੰ ਢੋਲ ਬਹੁਤ ਜ਼ਿਆਦਾ ਪਸੰਦ ਸੀ, ਆਹ ਵਾਲਾ ਲਿਆਇਆ। ਤੇ ਜੋਤੇ ਨੂੰ ਮੈਂ ਕਿਹਾ ਟੋਪ ਹੁਣ ਤੂੰ ਘਰੇ ਲਾ ਲਾ। ਜੋਤਾ ਖੋਲਣ ਲੱਗਿਆ ਸੀ, ਜੋਤੇ ਨੇ ਪੈਂਟ ਤਾਂ ਖੋਲਤੀ, ਪੈਂਟ ਦਾ ਨਾਸ ਕੀ ਮਾਰਿਆ। ਇਹ ਜਦੋਂ ਅਸੀਂ ਯੂਪੀ ਵਿਆਹ ਗਏ ਸੀ ਉਦੋਂ ਯੂਪੀ ਤੋਂ ਲਈ ਸੀਗੀ। ਧੋਉਂਗੀ। ਪਹਿਲਾਂ ਮੈਂ ਜੋਤ ਦੇ ਲੱਗੀ ਸੀ ਆਹ ਵਾਲਾ ਟੋਪ ਪਾਉਣ, ਆਹ ਵਾਲਾ, ਫਿਰ ਮੈਂ ਪਾਇਆ ਹੀ ਨਹੀਂਗਾ, ਉਲਟਾ। ਪਹਿਲਾਂ ਆਹ ਪਾਉਣਾ ਪਾਉਣ ਲੱਗੀ, ਫਿਰ ਮੈਂ ਕਿਹਾ ਬੱਸ 'ਚ ਜਾਣਾ ਹਵਾ ਪਊਗੀ ਕਿ ਉਹਦੀਆਂ ਬਾਹਾਂ ਪੂਰੀਆਂ ਨੇ, ਕਿਉਂਕਿ ਜਿਹੜਾ ਆਹ ਕੱਲ੍ਹ ਕੁ ਕੁੜਤਾ ਪਾ ਕੇ ਗਈ ਸੀ ਮੈਂ ਸਕੂਲੇ ਆ, ਅਤੇ ਇਹਦੇ ਨਾਲ ਮਤਲਬ ਆਹ ਇਕੱਲਾ ਕੁੜਤਾ ਹੀ ਆਇਆ, ਆਹ ਪਲਾਜੋ ਅਤੇ ਆਹ ਚੁੰਨੀ ਦੂਜੇ ਸੂਟ ਨਾਲ ਦੀ ਮਿਲਾਈ ਆ। ਇਹਦੇ ਨਾਲ ਵੀ ਮੈਚਿੰਗ ਹੁੰਦੀ ਆ ਅਤੇ ਇਹ ਜਿਹੜੇ ਸੂਟ ਨਾਲ ਆਈ ਆ ਅਤੇ ਉਹਦੇ ਨਾਲ ਤਾਂ ਮੈਚਿੰਗ ਹੋਣੀ ਹੋਣੀ ਆ। ਅਤੇ ਅੱਜ ਮੈਂ ਆਹ ਵਾਲਾ ਸੂਟ ਪਾਇਆ, ਇਹ ਸੂਟ ਪੂਰਾ ਆਇਆ ਸੀ, ਇਹਦੇ ਨਾਲ ਆਇਆ ਸੀ ਪਲਾਜੋ ਅਤੇ ਆਹ ਕੁੜਤਾ, ਆਹ ਵਾਲੀ ਇਹਦੇ ਨਾਲ ਆਈ ਸੀ ਚੁੰਨੀ ਆਹ ਵਾਲੀ। ਬਸ ਹੁਣ ਚਾਹ ਬਣਾ ਲਈ ਆ ਮੈਂ ਵੀ, ਮੇਰੀ ਚਾਹ ਵੀ ਬਣ ਗਈ ਆ ਤੇ ਮੈਂ ਚਾਹ ਪੀਣੀ ਆ। ਮੇਰਾ ਫੋਨ ਕਿੱਥੇ ਰੱਖਤਾ? ਮੇਰੇ ਹੱਥ 'ਚ ਫੋਨ ਸੀਗਾ, ਮੈਂ ਨੰਬਰ ਕੱਢਣਾ ਸੀ ਉਹ। ਮੈਂ ਵੀ ਚਾਹ ਪੀਣੀ ਆ। ਹਾਏ, ਮੈਂ ਤਾਂ ਕੁਛ ਨਾ ਕੁਛ ਉਲਟਾ ਸਿੱਧਾ ਹੋਈ ਜਾਂਦਾ। ਤੇ ਜੋਤੇ ਨੂੰ ਸ਼ੀਸ਼ੀ ਦੇਤੀ ਆ। ਤੇ ਬੱਸ ਦੇ ਵਿੱਚ ਇੰਨੀ ਜ਼ਿਆਦਾ ਭੀੜ ਸੀ, ਇੰਨੀ ਜ਼ਿਆਦਾ ਭੀੜ ਸੀ, ਇੰਨੀ ਬੁਰੀ ਹਾਲਤ ਹੋਈ ਨਾ। ਜਾਂਦੇ ਆ ਤਾਂ ਚੱਲ ਫਿਰ ਵੀ ਮਾੜੇ ਮੋਟੇ ਸੌਖੇ ਗਏ ਆ, ਆਉਂਦੇ ਤਾਂ ਮੈਂ ਮੰਜੀ ਸਾਹਿਬ ਤੋਂ ਲਾ ਕੇ ਲੁਧਿਆਣੇ ਤੱਕ ਖੜੀ ਆਈ ਹਾਂ, ਬੈਠਣ ਨੂੰ ਵੀ ਥਾਂ ਨਹੀਂ ਸੀਗਾ, ਇੰਨੀ ਜ਼ਿਆਦਾ ਭੀੜ ਸੀ। ਅਤੇ ਉੱਥੇ ਲਾਗੇ ਸਵਾਰੀਆਂ ਜਿਵੇਂ ਬੈਠੀਆਂ ਸੀ, ਉੱਥੇ ਦੋ ਬੰਦੇ ਜੇ ਬੈਠੇ, ਫਿਰ ਉਹਨਾਂ 'ਚੋਂ ਇੱਕ ਨੂੰ ਕਿਹਾ, ਮੈਂ ਕਿਹਾ ਭਾਜੀ ਵੀ ਬੱਚਾ ਛੋਟਾ ਹੀ, ਉਹ ਗੋਦੀ 'ਚ ਬਿਠਾ ਲਓ। ਫਿਰ ਜੋਤ ਤਾਂ ਮੈਂ ਕਿਸੇ ਦੀ ਗੋਦੀ 'ਚ ਬਿਠਾਤੀ, ਫਿਰ ਮੈਂ ਮੰਜੀ ਸਾਹਿਬ ਤੋਂ ਲਾ ਕੇ ਲੁਧਿਆਣੇ ਤੱਕ ਖੜੀ ਆਈ ਹਾਂ, ਬੈਠਣ ਨੂੰ ਥਾਂ ਨਹੀਂ ਸੀ, ਇੰਨੀ ਜ਼ਿਆਦਾ ਭੀੜ ਸੀ। ਇਸੇ ਲਈ ਅਸੀਂ ਬੱਸ 'ਚ ਕੋਈ ਵੀਡੀਓ ਵਗੈਰਾ ਜਾਂ ਕੋਈ ਵੀ ਬਲੌਗ ਦਾ ਕਲਿੱਪ ਨਹੀਂ ਬਣਾਇਆ, ਇੰਨੀ ਜ਼ਿਆਦਾ ਭੀੜ ਸੀ, ਇੰਨੀ ਭੀੜ ਸੀ, ਜਾਂਦੇ ਵੀ ਬਹੁਤ ਜ਼ਿਆਦਾ। ਅੱਛਾ ਜੋਤ, ਬੱਸ 'ਚ ਕੀ ਸੀਗਾ ਜਾਂਦੇ ਜਦੋਂ ਆਪਾਂ ਗਏ ਆ, ਬੱਸ 'ਚ ਕੀ ਲੱਗ ਗਿਆ ਸੀਗਾ?
ਜਾ।
ਬੱਸ 'ਚ ਜਾਮ ਲੱਗ ਗਿਆ ਸੀ, ਬੱਸ ਦੇ ਵਿੱਚ ਜਾਮ ਲੱਗ ਗਿਆ ਸੀ। ਪਹਿਲਾਂ ਅਸੀਂ ਬੈਠੇ ਸਮਰਾਲਾ ਚੌਂਕ ਤੋਂ, ਮਤਲਬ ਭੀੜ ਸੀਗੀ, ਇੰਨੀ ਨਹੀਂ ਸੀ। ਜਦੋਂ ਅਸੀਂ ਪਹੁੰਚੇ ਦੋਰਾਹੇ, ਦੋਰਾਹੇ ਜਾ ਕੇ ਇੰਨੀ ਜ਼ਿਆਦਾ ਭੀੜ ਹੋ ਗਈ, ਇੰਨੀਆਂ ਜ਼ਿਆਦੀਆਂ ਸਵਾਰੀਆਂ ਚੜ੍ਹ ਗਈਆਂ, ਇੰਨੀ ਭੀੜ ਹੋ ਗਈ ਬੱਸ 'ਚ। ਮੇਰੀ ਕੁੜੀ ਕਹਿੰਦੀ ਬੱਸ ਦੇ ਵਿੱਚ ਜਾਮ ਲੱਗ ਗਿਆ, ਕਹਿੰਦੀ ਉਹ ਲਾਈਨ ਬਣਾ ਕੇ ਜਿਵੇਂ ਲੋਕ ਖੜ੍ਹੇ ਹੁੰਦੇ ਉੱਤੇ ਉਹ ਪੈਪ ਜਿਹਾ ਫੜ ਹੁੰਦਾ, ਪੈਪ ਜਿਹਨੂੰ ਹੱਥ ਪਾ ਕੇ ਖੜ੍ਹੇ ਹੁੰਦੇ ਨੇ, ਅਤੇ ਉਵੇਂ ਲੋਕ ਖੜ੍ਹੇ ਸੀ ਅਤੇ ਸਾਰੇ ਹੈ ਸਵਾਰੀਆਂ। ਮੇਰੀ ਕੁੜੀ ਦੇਖ ਕੇ ਕਹਿੰਦੀ ਮੰਮੀ ਬੱਸ 'ਚ ਨਾ ਜਾਮ ਬਹੁਤ ਲੱਗ ਗਿਆ, ਐਂ ਤਾਂ ਕਹਿਣਾ ਵੀ ਭੀੜ ਬਹੁਤ ਹੋ ਗਈ ਆ, ਪੈਰ ਧਰਨ ਨੂੰ ਥਾਂ ਨਾ। ਉਦੋਂ ਵੀ ਬਹੁਤ ਔਖੀ ਸੀਟ ਸਾਨੂੰ ਇੱਕ ਬੰਦੇ ਨੇ ਦਿੱਤੀ ਆ, ਉਹਨੂੰ ਵੀ ਮੈਂ ਕਿਹਾ ਭਾਜੀ ਵੀ ਚੱਕ ਨਹੀਂ ਖੜ੍ਹੇ ਜਾਣਾ, ਸੀਟ ਦੇ ਦਿਓ। ਉਹਨੇ ਤਾਂ ਚੱਲ ਸੀਟ ਦੇ ਦਿੱਤੀ ਆ, ਮੁੜਦੇ ਹੋਏ ਤਾਂ ਸਾਨੂੰ ਕਿਸੇ ਨੇ ਵੀ ਸੀਟ ਨਹੀਂ ਦਿੱਤੀ। ਅਤੇ ਮਾੜੀ ਜਿਹੀ ਸੀਟ ਜਮਾਂ ਹੀ ਮਾੜੀ ਗਿੱਠ ਕੁ ਦੀ ਥਾਂ, ਇੰਨੀ ਔਖੀ ਬੈਠੀ ਉਹਦੇ ਵਿੱਚ ਵੀ ਮੈਂ ਤੇ ਜੋਤ ਨੂੰ ਗੋਦੀ 'ਚ ਲੈ ਕੇ। ਅਤੇ ਜੋਤਾ ਮੇਰਾ ਕਹਿੰਦਾ ਬੱਸ ਦੇ ਵਿੱਚ ਜਾਮ ਲੱਗ ਗਿਆ। ਹੁਣ ਇਹਨੂੰ ਇਹ ਥੋੜ੍ਹਾ ਪਤਾ ਵੀ ਭੀੜ ਆ, ਇਹ ਬੱਸ 'ਚ ਅੱਜ ਪਹਿਲੀ ਵਾਰ ਬੈਠੀ ਆ, ਬੈਠੀ ਨਹੀਂ ਦੂਜੀ ਵਾਰ ਬੈਠੀ ਆ। ਪਹਿਲੀ ਵਾਰ ਇਹ ਬੈਠੀ ਸੀ ਉਦੋਂ ਸੀਗੀ ਤੇਰ੍ਹਾਂ ਮਹੀਨਿਆਂ ਦੀ, ਉਦੋਂ ਮੈਂ ਜੰਮੂ ਗਈ ਸੀ। ਜੰਮੂ ਮੈਂ ਦੋ ਗੇੜੇ ਲਾਏ ਸੀ, ਪਹਿਲਾਂ ਮੈਂ ਜੰਮੂ ਗਈ, ਪੰਦਰਾਂ ਦਿਨਾਂ ਬਾਅਦ ਮੈਂ ਫਿਰ ਜੰਮੂ ਗਈ, ਇਹਨੂੰ ਨਾਲ ਲੈ ਕੇ ਅਸੀਂ ਮਾਮਾ ਧੀਆਂ ਗਈਆਂ ਸੀ। ਉਦੋਂ ਬਹੁਤ ਛੋਟੀ ਸੀ, ਤੇਰ੍ਹਾਂ ਮਹੀਨਿਆਂ ਦੀ ਸੀ, ਹਜੇ ਸਾਲ ਦੀ ਹੋ ਗਈ ਸੀ, ਜਾਣੀ ਦੂਜਾ ਸਾਲ ਇਹਨੂੰ ਲੱਗ ਗਿਆ ਸੀ। ਅਤੇ ਉਸ ਤੋਂ ਬਾਅਦ ਅੱਜ ਇਹ ਬੱਸ ਦੇ ਵਿੱਚ ਬੈਠੀ, ਆਪਣੀ ਹੋਸ਼ ਹਵਾਸ ਦੇ ਵਿੱਚ ਅੱਜ ਪਹਿਲੀ ਵਾਰ ਬੱਸ 'ਚ ਬੈਠੀ ਆ। ਇੰਨੀਆਂ ਚੀਕਾਂ ਮਾਰਦੀ ਗਈ ਆ ਪੂਰੇ ਰਾਹ, ਇੰਨੀਆਂ ਚੀਕਾਂ ਮਾਰਦੀ ਗਈ, ਇੰਨੀ ਖੁਸ਼ ਹੋ ਕੇ ਗਈ ਆ ਨਾ, ਇਹਨੂੰ ਇੰਨਾ ਚਾਅ ਸੀ ਵੀ ਮੈਂ ਬੱਸ 'ਚ ਬੈਠੀ ਆ। ਅਤੇ ਬੱਸ ਦੇ ਵਿੱਚ ਭੀੜ ਨੂੰ ਜਾਮ ਕਹੀ ਚੱਲੇ, ਉੱਥੇ ਜਿਹੜੇ ਲਾਗੇ ਦੋ ਬੰਦੇ ਜਿਹੇ ਬੈਠੇ ਉਹ ਵੀ ਹੱਸੀ ਜਾਣ ਇਹਨੂੰ ਦੇਖ ਦੇਖ ਕੇ। ਕਹਿੰਦੀ ਮੰਮੀ ਬੱਸ ਦੇ ਵਿੱਚ ਜਾਮ ਲੱਗ ਗਿਆ। ਮੈਂ ਕਿਹਾ ਠੀਕ ਆ ਪੁੱਤ, ਮੈਂ ਕਿਹਾ ਪੁੱਤ ਇਹਨੂੰ ਜਾਮ ਨਹੀਂ ਕਹਿੰਦੇ, ਭੀੜ ਕਹਿੰਦੇ ਆ। ਉਹ ਬਹੁਤ ਖੁਸ਼ ਹੋਣਾ। ਅਤੇ ਆਹ ਨੇ ਸਾਡੇ ਢੋਲ ਦੇ ਡੰਡੇ। ਮੇਰੀ ਨੀਤ ਨਾ ਟਰੈਕਟਰ ਟਰਾਲੀ ਲੈਣ ਦੀ ਸੀ, ਪਰ ਮੈਂ ਬੱਸ 'ਤੇ ਕਰਕੇ ਨਹੀਂ ਲਈ। ਜਦੋਂ ਕਦੇ ਐਕਟਿਵਾ 'ਤੇ ਐਕਟਿਵਾ 'ਤੇ ਜਾਣ ਦਾ ਮੇਰਾ ਇਰਾਦਾ ਸੀ, ਪਰ ਮੈਂ ਜੋਧਾ ਕਰਕੇ ਨਹੀਂ ਗਈ, ਕਿਉਂਕਿ ਛੋਟਾ ਬੱਚਾ ਸਾਧਨ 'ਤੇ ਜਾਓ ਨਾ, ਥੋੜ੍ਹੀ ਜਿਹੀ ਦੂਰ ਜਾਂਦਾ ਸੋ ਜਾਂਦਾ। ਅਤੇ ਮੇਰਾ ਸਕੂਟੀ 'ਤੇ ਜਿੰਨੀ ਵਾਰੀ ਐਕਸੀਡੈਂਟ ਹੋਇਆ ਨਾ, ਮੇਰੇ ਛੋਟੇ ਮੁੰਡੇ ਨੇ ਕਰਵਾਇਆ। ਇੱਕ ਵਾਰ ਇਕੱਲੀ ਦਾ ਹੋਇਆ, ਇੱਕ ਵਾਰ ਸਮਰਾਲਾ ਚੌਂਕ ਜਾਂਦੀ ਸੀ ਮੈਂ, ਮਤਲਬ ਬੱਚੇ ਉਦੋਂ ਮੇਰੇ ਮੁੰਡੇ ਹੋਸਟਲ 'ਚ ਸੀ, ਮੈਂ ਇਹਨਾਂ ਨੂੰ ਮਿਲਣ ਜਾ ਰਹੀ ਸੀ ਹੋਸਟਲ, ਆਟੋ ਆਟੋ ਵਾਲੇ ਨੇ ਪਿੱਛੋਂ ਦੀ ਆ ਕੇ ਸਕੂਟੀ 'ਚ ਆਟੋ ਮਾਰਿਆ, ਜਦੋਂ ਮੇਰਾ ਗੋਡਾ ਟੁੱਟਿਆ ਸਮਰਾਲਾ ਚੌਂਕ ਤੋਂ ਬਹੁਤ ਗੰਦਾ ਐਕਸੀਡੈਂਟ ਹੋਇਆ। ਬਾਕੀ ਦੋ ਤਿੰਨ ਵਾਰ ਮੇਰੇ ਛੋਟੇ ਮੁੰਡੇ ਨੇ ਐਕਸੀਡੈਂਟ ਕਰਵਾਇਆ। ਇਹ ਛੋਟੇ ਹੁੰਦੇ ਸੀ, ਇਹ ਵਿਚਾਲੇ ਬੈਠਾ ਹੁੰਦਾ ਸੀ, ਵੱਡੇ ਵਾਲਾ ਪਿੱਛੇ ਬੈਠਾ ਹੁੰਦਾ ਸੀ, ਦੋਨੇ ਪਿੱਛੇ ਬੈਠੇ ਹੁੰਦੇ, ਮੈਂ ਸਕੂਟਰੀ ਚਲਾਉਂਦੀ ਸੀ। ਉੱਧਰੋਂ ਇਹਨੇ ਸੋ ਜਾਣਾ, ਇਹਨੇ ਲਟਕ ਜਾਣਾ, ਕਦੇ ਐ ਨੂੰ ਲਟਕਣਾ, ਕਦੇ ਉਹਨੂੰ, ਧਿਆਨ ਉੱਧਰੋਂ ਸਕੂਟਰੀ ਵੀ ਚਲਾਉਣੀ ਅਤੇ ਪਿੱਛੇ ਉੱਧਰੋਂ ਇਹਨੂੰ ਐਂ ਕਰਕੇ ਪਿੱਛੇ ਨੂੰ ਹੱਥ ਪਾ ਕੇ ਇਹਨੂੰ ਵੀ ਸਾਂਭਣਾ। ਸਾਹਮਣੇ ਸਾਹਮਣੇ ਸਿੱਧਾ ਇੱਕ ਵਾਰੀ ਅੱਗੇ ਟਰੱਕ ਸੀ, ਅਸੀਂ ਸਿੱਧੇ ਜਾ ਕੇ ਟਰੱਕ 'ਚ ਠੁੱਕ ਗਏ। ਟਰੱਕ ਸੀਗਾ ਤਾਜਪੁਰ ਰੋਡ 'ਤੇ, ਅਸੀਂ ਵੀ ਤਾਜਪੁਰ ਰੋਡ 'ਤੇ ਸੀਗੇ, ਅਤੇ ਉਦੋਂ ਐਕਸੀਡੈਂਟ ਹੋ ਗਿਆ ਮੇਰਾ। ਮਤਲਬ ਜਿਹੜਾ ਮੈਂ ਕਹਿ ਰਹੀ ਹਾਂ ਨਾ, ਆਟੋ ਵਾਲੇ ਨੇ ਪਿੱਛੋਂ ਆ ਕੇ ਆਟੋ ਮਾਰਿਆ, ਮੇਰਾ ਗੋਡਾ ਟੁੱਟ ਗਿਆ, ਮੇਰਾ ਗੋਡੇ 'ਤੇ ਪਲਾਸਟਰ ਲੱਗਿਆ ਹੋਇਆ, ਪੱਟੀਆਂ ਪੁੱਟੀਆਂ ਬੰਨੀਆਂ ਸੀ, ਹਜੇ ਪੰਦਰਾਂ ਕੁ ਦਿਨ ਹੋਏ ਸੀ ਐਕਸੀਡੈਂਟ ਹੋਏ ਨੂੰ, ਮਗਰੇ ਉਸੇ ਗੋਡੇ 'ਤੇ ਫੇਰ ਵੱਜੀ ਦੁੱਖ ਦੇ ਥਾਂ 'ਤੇ, ਉਹਦੇ ਕਾਫੀ ਸੱਟਾਂ ਸੁੱਟਾਂ ਵੱਜੀਆਂ। ਫਿਰ ਮੈਂ ਕਿਹਾ ਚੱਲ ਅਸੀਂ ਨਾ ਕਿਸੇ ਨੂੰ ਨਹੀਂ ਦੱਸਾਂਗੇ, ਅਤੇ ਹਜੇ ਮੈਂ ਪਿੱਛੇ ਹੀ ਹਾਂ, ਤੇ ਮੇਰੇ ਜਵਾਕਾਂ ਨੇ ਪਹਿਲਾਂ ਆ ਕੇ ਸਾਰੇ ਗਲੀ ਗੁਆਂਢ ਰੌਲਾ ਪਾਤਾ ਸੀ ਨਾ ਟਰੱਕ 'ਚ ਵੱਜੇ। ਸਾਡੀ ਮੰਮੀ ਨੇ ਨਾ ਟਰੱਕ 'ਚ ਸਕੂਟਰੀ ਮਾਰੀ, ਜਿਹੜਾ ਕੋਈ ਮੇਰੀ ਖਬਰ ਸਾਰਾ ਪੁੱਛਣਾ ਹੋਵੇ। ਤਾਜ਼ੀਆਂ ਤਾਜ਼ੀਆਂ ਹੋਰ ਖਾਈਆਂ ਸੱਟਾਂ ਹੋਰ ਮਰਵਾ ਲਈਆਂ ਸਾਰੇ। ਫਿਰ ਮੇਰਾ ਪਤਾ ਲੈਣ ਆਉਣਾ ਆਂਢੀ ਗੁਆਂਢੀ, ਨਾਲੇ ਮੈਨੂੰ ਗਾਲਾਂ ਦੇਣ ਆ ਕੇ। ਮੈਂ ਕਿਹਾ ਵੀ ਮੇਰੀ ਗਲਤੀ ਨਹੀਂ, ਜਿਹੜਾ ਤੁਹਾਨੂੰ ਸੁਨੇਹਾ ਦੇ ਕੇ ਉਹ ਸੋ ਗਿਆ, ਉਸੇ ਦੀ ਵਜ੍ਹਾ ਨਾਲ ਅਸੀਂ ਟਰੱਕ 'ਚ ਵੱਜੇ ਆ। ਥੋੜ੍ਹੀ ਜਿਹੀ ਟਰੱਕ ਵਾਲੇ ਦੀ ਵੀ ਗਲਤੀ ਸੀ, ਥੋੜ੍ਹੀ ਜਿਹੀ ਮੇਰੀ। ਉਹ ਬੜੀ ਸਪੀਡ 'ਤੇ ਜਾ ਰਿਹਾ ਸੀਗਾ ਅਤੇ ਮੈਂ ਆਪਣੇ ਧਿਆਨ ਨਾਲ ਹੌਲੀ ਹੌਲੀ ਜਾ ਰਹੀ ਸੀ ਅਤੇ ਮੇਰਾ ਧਿਆਨ ਕੀ ਹੋ ਗਿਆ, ਮੇਰਾ ਪਿੱਛੇ ਕਾ ਕਾਕਾ ਸੋ ਗਿਆ, ਉਹ ਲਟਕ ਗਿਆ। ਮੈਂ ਪਿੱਛੇ ਨੂੰ ਆਏ ਬਾਂਹ ਮੋੜ ਕੇ ਨਾ ਪਿੱਛੇ ਨੂੰ ਆਏ ਉਹਨੂੰ ਫੜ ਰਹੀ ਸੀ ਕਿ ਡਿੱਗ ਨਾ ਜਾਵੇ, ਅਤੇ ਟਰੱਕ ਵਾਲੇ ਨੇ ਇੰਨੀ ਸਪੀਡ 'ਤੇ ਜਾਂਦੇ ਨੇ ਇੱਕੋ ਦਮ ਬ੍ਰੇਕ ਮਾਰੇ ਅਤੇ ਅਸੀਂ ਸਿੱਧੀ ਸਕੂਟਰੀ ਜਾ ਕੇ ਟਰੱਕ ਦੇ ਵਿੱਚ ਠੋਕੀ ਤਾਜਪੁਰ ਰੋਡ 'ਤੇ। ਅਤੇ ਇਸ ਕਰਕੇ ਬੱਚਾ ਸੋ ਜਾਣਾ। ਮੈਂ ਕਿਹਾ ਦੂਰ ਆ ਹੈ ਨਾ ਮੰਜੀ ਸਾਹਿਬ ਗੁਰਦੁਆਰਾ ਦੋਰਾਹੇ ਤੋਂ ਵੀ ਅੱਗੇ, ਜੇ ਸੋ ਗਈ ਮੈਂ ਇਹਨੂੰ ਕਿੱਥੇ ਫੜੂੰਗੀ? ਕੈ ਉਹ ਕਹਿ ਕਹਿਣ ਲੱਗੀ ਸੀ ਕੈਂਗਰੂ ਬੈਗ ਵੀ ਹੈਗਾ ਇਹਦਾ, ਅਤੇ ਉਹਦੇ ਵਿੱਚ ਵੀ ਇਹਨੂੰ ਮੈਂ ਪਾ ਸਕਦੀ ਸੀ। ਹੁਣ ਵੱਡੀ ਹੋ ਗਈ ਆ, ਉਹਦੇ 'ਚ ਨਹੀਂ ਸਹੀ ਹੁੰਦੀ, ਹੁਣ ਇਹ 'ਚ ਬੈਠਿਆ ਨਹੀਂ ਜਾਂਦਾ ਉਹ 'ਚ, ਅਤੇ ਨਾਲੇ ਫਿਰ ਉਹਦੇ 'ਚ ਪਾਵਾਂਗੇ ਨਾ ਇਹਨਾਂ ਚੀਜ਼ਾਂ 'ਤੇ ਜ਼ੋਰ ਪੈਂਦਾ ਅਤੇ ਢਿੱਡ 'ਤੇ ਜ਼ੋਰ ਪੈਂਦਾ, ਫਿਰ ਟਾਂਕੇ 'ਚ ਦਰਦ ਹੋਣਾ ਸੀ। ਫਿਰ ਮੈਂ ਕਿਹਾ ਬੱਸੇ ਚੱਲਦੇ ਹਾਂ, ਕਿਉਂਕਿ ਹਜੇ ਤੱਕ ਨਾ ਮੈਂ ਮੰਜੀ ਸਾਹਿਬ ਤੋਂ ਟਰੈਕਟਰ ਟਰਾਲੀ ਨਹੀਂ ਲੈ ਕੇ ਦਿੱਤਾ, ਨਾ ਟਰੱਕ ਲੈ ਕੇ ਦਿੱਤਾ। ਜਿੱਦਣ ਦੀ ਹੋਈ ਆ ਛੇਵਾਂ ਸਾਲ ਲੱਗ ਗਿਆ। ਯਾਦਵਿੰਦਰ ਅਤੇ ਕਾਕੇ ਨੂੰ ਮੈਂ ਦੋਨਾਂ ਨੂੰ, ਬਰਿੰਦਰ ਗੁਰਿੰਦਰ ਨੂੰ, ਮੁੰਡੇ ਨੂੰ ਆਪਦੇ ਨੂੰ, ਦੋਨਾਂ ਨੂੰ ਮੈਂ ਟਰੱਕ, ਟਰੈਕਟਰ, ਟਰਾਲੀਆਂ, ਸਾਈਕਲ ਸੁਕਲ ਤੋਂ ਬਹੁਤ ਚੀਜ਼ਾਂ ਲੈ ਕੇ ਦਿੱਤੀਆਂ, ਬਹੁਤ ਚੀਜ਼ਾਂ। ਬਹੁਤ ਛੋਟੇ ਛੋਟੇ ਹੁੰਦੇ ਸੀ ਜਦੋਂ ਮੈਂ ਮੰਜੀ ਸਾਹਿਬ ਜਾਂਦੀ ਹੁੰਦੀ ਸੀ ਉਹਨਾਂ ਨੂੰ ਲੈ ਕੇ। ਉਦੋਂ ਸਮੇਂ ਤੋਂ ਲਾ ਕੇ ਹੁਣ ਤੱਕ ਇਹ ਨਹੀਂ ਵੀ ਹੁਣ ਨਹੀਂ ਜਾਂਦੀ, ਜਾਂਦੀ ਹੁਣ ਵੀ ਜਾਂਦੀ ਜਦੋਂ ਸਮਾਂ ਲੱਗਦਾ, ਪਰ ਉਦੋਂ ਅਸੀਂ ਬਹੁਤ ਜ਼ਿਆਦਾ ਜਾਂਦੇ ਹੁੰਦੇ ਸੀਗੇ। ਉਦੋਂ ਸਾਡਾ ਕੋਈ ਟਾਈਮ ਟੇਬਲ ਨਹੀਂ ਸੀ, ਅਸੀਂ ਤੁਰੇ ਰਹਿੰਦੇ ਨੇ ਸੀ ਮਾਂ ਪੁੱਤ। ਜਦੋਂ ਮੁੰਡੇ ਮੇਰੇ ਛੋਟੇ ਸੀਗੇ, ਅਸੀਂ ਤਿੰਨੇ ਮਾਂ ਪੁੱਤ ਨੇ ਲੁਧਿਆਣੇ ਦੇ ਵਿੱਚ ਕੋਈ ਦੁਸਹਿਰਾ ਨਹੀਂ ਛੱਡਿਆ, ਕੋਈ ਸਰਕਸ ਨਹੀਂ ਛੱਡੀ, ਕੋਈ ਮੇਲਾ ਨਹੀਂ ਛੱਡਿਆ। ਪਿਛਲੇ ਸੱਤ ਅੱਠ ਸਾਲ ਤੋਂ ਜੱਦੀ ਮੈਂ ਇੱਕ ਵਾਰ ਕੋਈ ਪ੍ਰੋਬਲਮ ਹੋ ਗਈ ਸੀ, ਮੈਂ ਡਿਪਰੈਸ਼ਨ 'ਚ ਚਲੀ ਗਈ ਸੀ, ਛੇ ਸਾਢੇ ਛੇ ਸਾਲ ਰਹੀ ਹਾਂ। ਉਸ ਤੋਂ ਬਾਅਦ ਫਿਰ ਨਾ ਤਾਂ ਮੇਰੀ ਉਹ ਹਾਲਤ ਰਹੀ ਅਤੇ ਕੁਛ ਬੱਚੇ ਵੀ ਸਿਆਣੇ ਹੋ ਗਏ, ਮੈਨੂੰ ਸਾਂਭਣ ਸੁੰਭਣ 'ਚ ਲੱਗ ਗਏ। ਉਸ ਤੋਂ ਬਾਅਦ ਉਹ ਛੇ ਸਾਢੇ ਛੇ ਸਾਲ ਉਹ ਲਾ ਲਓ, ਫਿਰ ਉਸ ਤੋਂ ਬਾਅਦ ਉਹ ਤਿੰਨ ਸਾਲ ਫਿਰ ਹੋ ਗਏ ਅਸੀਂ ਨਹੀਂ ਕੁਛ ਵੀ ਦੇਖਿਆ। ਪਿਛਲੇ ਤੋਂ ਪਿਛਲੇ ਤੋਂ ਪਿਛਲੇ ਤੋਂ ਪਿਛਲੇ ਅਸੀਂ ਦੁਸਹਿਰੇ 'ਤੇ ਗਏ ਸੀ। ਪਿਛਲੇ ਦੁਸਹਿਰੇ 'ਤੇ ਯਾਦਵਿੰਦਰ ਦੀ ਡੈਥ ਦਾ ਕਰਕੇ ਨਹੀਂ ਅਸੀਂ ਗਏ। ਉਸ ਤੋਂ ਪਿਛਲੇ ਦੁਸਹਿਰੇ 'ਤੇ ਮੇਰਾ ਆਪਰੇਸ਼ਨ ਹੋਇਆ ਸੀ, ਦੋ ਇਕੱਠੇ, ਉਦੋਂ ਨਹੀਂ ਗਏ। ਉਸ ਤੋਂ ਪਿਛਲੇ ਦੁਸਹਿਰੇ 'ਤੇ ਅਸੀਂ ਗਏ ਸੀ ਇੱਧਰ ਚੰਡੀਗੜ੍ਹ ਰੋਡ 'ਤੇ। ਅਸੀਂ ਕੋਈ ਮੇਲਾ ਨਹੀਂ ਲੁਧਿਆਣੇ ਸਾ ਛੱਡਦੇ। ਸਾਨੂੰ ਆਂਢੀ ਗੁਆਂਢੀ ਪੁੱਛਦੇ ਹੁੰਦੇ ਸੀ ਲੁਧਿਆਣੇ 'ਚ ਮੇਲਾ ਕਿੱਥੇ ਲੱਗਿਆ, ਸਰਕਸ ਕਿੱਥੇ ਲੱਗੀ। ਸਾਰੇ ਕਹਿੰਦੇ ਸੀ ਜੇ ਡਿਟੇਲ ਲੈਣੀ ਹੈ ਲੁਧਿਆਣੇ ਦੀ ਤਿੰਨੇ ਮਾਂ ਪੁੱਤਾਂ ਤੋਂ ਲਓ। ਅਸੀਂ ਸਾਰਾ ਦਿਨ ਘੁੰਮਦੇ ਹੁੰਦੇ ਸੀਗੇ। ਮੈਂ ਜੋਤ ਨੂੰ ਅੱਜ ਰਸਤੇ 'ਚ ਦੱਸਦੀ ਆਈ, ਮੈਂ ਕਿਹਾ ਪੁੱਤ ਅਸੀਂ ਮਾਵਾਂ ਧੀਆਂ ਨੇ ਰਸਤੇ ਪੋਲੇ ਕਰੇ ਸੀ ਲੁਧਿਆਣੇ ਦੇ। ਤਿੰਨੇ ਮਾਂ ਪੁੱਤ ਬਹੁਤ ਘੁੰਮਦੇ ਸੀ ਮਾਵਾਂ ਧੀਆਂ ਕੇ ਤਾਂ, ਕਿਉਂਕਿ ਹੁਣ ਜੋਤ ਦਾ ਕਰਕੇ ਨਾ ਮੂੰਹ ਤੇ ਮਾਵਾਂ ਧੀਆਂ ਹੀ ਚੜ੍ਹਿਆ ਰਹਿੰਦਾ। ਬਹੁਤ ਘੁਮਾਇਆ ਮੈਂ ਆਪਣੇ ਮੁੰਡੇ ਨੂੰ, ਬਹੁਤ ਜ਼ਿਆਦਾ ਘੁਮਾਇਆ, ਬਹੁਤ ਐਸ਼ ਕਰਾਈ ਹੈ। ਇਹਨੂੰ ਐਂ ਹੁੰਦਾ ਸੀ ਵੀ ਜੋ ਬਚਪਨ 'ਚ ਮੈਂ ਨਹੀਂ ਦੇਖਿਆ, ਜੋ ਮੈਂ ਨਹੀਂ ਖਾਧਾ ਪੀਤਾ, ਜੋ ਚੀਜ਼ ਮੈਨੂੰ ਨਹੀਂ ਮਿਲੀ, ਜੋ ਖੁਸ਼ੀਆਂ ਜਾਂ ਜੋ ਵੀ ਹੈ ਨਾ ਬਚਪਨ 'ਚ ਅਧੂਰਾ ਮੇਰਾ ਰਹਿ ਗਿਆ, ਵੀ ਉਹ ਮੈਂ ਬੱਚਿਆਂ ਨੂੰ ਦੇਵਾਂ। ਆਪਣਾ ਬਚਪਨ ਮੈਂ ਹਮੇਸ਼ਾ ਆਪਣੇ ਬੱਚਿਆਂ 'ਚ ਦੇਖਿਆ ਵੀ ਮੈਨੂੰ ਐਂ ਸੀ ਜਿਹੜੀਆਂ ਚੀਜ਼ਾਂ ਬਚਪਨ 'ਚ ਮੈਂ ਨਹੀਂ ਦੇਖੀਆਂ, ਨਹੀਂ ਪਾਈਆਂ, ਨਹੀਂ ਹੰਢਾਈਆਂ, ਨਹੀਂ ਖਾਧੀਆਂ, ਉਹ ਬੱਚਿਆਂ ਨੂੰ ਦੇਵਾਂ। ਅਤੇ ਮੇਰਾ ਕੋਨੂ ਮੋਨੂ ਖੜਾ ਹੋਈ, ਸਿੱਧਾ ਹੋ ਕੇ ਖੜਾ ਹੋ, ਸਿੱਧਾ ਸਿੱਧਾ। ਟੌਪ ਦਿਖਾ ਆਪਣਾ, ਪਿੱਛੇ ਨੂੰ ਹੋ ਕੇ, ਪਿੱਛੇ ਨੂੰ ਹੋ। ਇਹ ਵਾਲਾ ਟੌਪ ਪਿਛਲੀ ਗਰਮੀ 'ਚ ਮੈਂ ਆਨਲਾਈਨ ਮੰਗਵਾਇਆ ਸੀ। ਆਹ ਕੀ ਆਹ ਕੀ ਲੱਗਿਆ ਹੋਇਆ ਕਾਗਜ਼ 'ਚ? ਪਿਛਲੀਆਂ ਗਰਮੀਆਂ 'ਚ ਮੰਗਵਾਇਆ ਸੀ ਆਨਲਾਈਨ। ਇਹ ਆਨਲਾਈਨ ਮੇਰੇ ਵਾਂਗੂ ਕੱਪੜੇ ਜ਼ਿਆਦਾ ਮੰਗਵਾਉਂਦੀ ਆ, ਪਸੰਦ ਕਰ ਲੈਂਦੀ ਆ, ਆਪੇ ਆਰਡਰ ਕਰ ਦਿੰਦੀ ਆ। ਬੱਸ ਬੱਸ 'ਚ ਕਹਿੰਦਾ ਉਹ ਆਟੋ ਦੇ ਵਿੱਚ ਇੱਕ ਬੱਚਾ ਕੀ ਕਹਿ ਰਿਹਾ ਸੀ ਤੈਨੂੰ? ਛੋਟਾ ਜਿਹਾ, ਛੋਟੀ ਜਿਹੀ ਕੁੜੀ ਲੱਗਦੀ ਸੀ ਨਾ। ਅੱਛਾ ਹਾਂ, ਕੁੜੀ ਉਹ ਹੋਣੀ, ਉਹਨੇ ਝਾਂਜਰਾਂ ਪਾਈਆਂ ਸੀਗੀਆਂ, ਜਮਾਂ ਹੀ ਛੋਟੀ ਜਿਹੀ ਪਿੱਦੂ ਜੀ। ਆਹ ਕੀ ਹੋਇਆ ਤੇਰੇ, ਆਹ ਕੀ ਹੋਇਆ? ਬੋਲਦੀ ਬਹੁਤ ਸੋਹਣੀ ਸੀ ਹਨਾ, ਜਮਾਂ ਹੀ ਛੋਟੀ ਜਿਹੀ ਬੱਚਾ ਜਿਹਾ, ਜਮਾਂ ਹੀ ਚੂਹਾ ਜਿਹਾ ਸੀਗਾ। ਬਿੰਦ ਵਾਰ ਗੱਲ੍ਹ ਤੇ ਉਂਗਲੀ ਧਰ ਕੇ ਜੋਤ ਨੂੰ ਕਰੇ, ਆਹ ਕੀ ਹੋਇਆ ਤੇਰੇ, ਆਹ ਕੀ ਹੋਇਆ ਨਾ।
ਹਮ।